ਤਾਂ ਯੂਕੇ ਦੇ ਵਿੱਚ ਇੱਕ ਵੀਹ ਸਾਲ ਦੀ ਸਿੱਖ ਲੜਕੀ ਦੇ ਨਾਲ ਜਬਰ ਜਨਾਹ ਦੀ ਘਟਨਾ ਸਾਹਮਣੇ ਆਈ ਹੈ।
ਚਿੱਟੇ ਦਿਨ ਦੇ ਵਿੱਚ ਬਲਾਤਕਾਰ ਕੀਤਾ ਗਿਆ, ਉਸ ਰੋਡ ਤੇ ਕੀਤਾ ਗਿਆ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਰੋਡ ਆ। ਉਸ ਕਿ ਪਹਿਲਾਂ ਉਸ ਨੂੰ ਉਸ ਦੀ ਜ਼ਾਤ ਪ੍ਰਤੀ, ਧਰਮ ਪ੍ਰਤੀ ਨਸਲੀ ਟਿੱਪਣੀਆਂ ਕੀਤੀਆਂ ਗਈਆਂ।
ਜੀ।
ਉਹ ਕਿਹਾ ਕਿ ਮੈਨੂੰ ਹਮਲਾਵਰਾਂ ਨੇ ਇਹ ਕਿਹਾ ਕਿ ਤੁਸੀਂ ਆਪਣੇ ਦੇਸ਼ ਦੇ ਵਿੱਚ ਵਾਪਸ ਚਲੇ ਜਾਓ, ਤੁਹਾਡਾ ਇੱਥੇ ਕੋਈ ਹੱਕ ਨਹੀਂ।
ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਕਦੇ ਵੀ ਸਾਹਮਣੇ ਨਹੀਂ ਆਇਆ ਕਿ ਨਸ- ਨਸਲੀ ਵਿਤਕਰੇ ਦੌਰਾਨ ਰੇਪ ਤੱਕ ਕਰ ਦਿੱਤਾ ਗਿਆ ਹੋਵੇ, ਦਰਿੰਦਗੀ ਦੀਆਂ ਹੱਦਾਂ ਨੇ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਹੋਣ।
ਲੋਕਾਂ ਦੇ ਵਿੱਚ, ਉਹਨਾਂ ਦੇ ਵਿੱਚ ਨਫ਼ਰਤ ਇਸ ਕਦਰ ਭਰੀ ਕਿਵੇਂ, ਉਸ ਦੇ ਪਿੱਛੇ ਜ਼ਿੰਮੇਵਾਰ ਕੌਣ ਆ? ਕੀ ਉੱਥੋਂ ਦੇ ਉਸ ਤੇ ਉੱਥੋਂ ਦੇ ਲੋਕਾਂ ਦੇ ਵਿੱਚ ਇਸ ਵਕਤ ਮਾਹੌਲ ਇਸ ਤਰੀਕੇ ਦਾ ਬਣ ਚੁੱਕਿਆ ਕਿ ਉਹ ਇੰਨੀ ਜ਼ਿਆਦਾ ਨਫ਼ਰਤ ਕਰਦੇ ਨੇ?
ਜੀ। ਜਿਹੜੇ ਵੱਡੇ ਦੇਸ਼ ਨੇ ਚਾਹੇ ਛੋਟੇ ਦੇਸ਼ ਨੇ, ਇਹਨਾਂ ਦੇਸ਼ਾਂ ਦੀ ਤਰੱਕੀ ਦੇ ਵਿੱਚ ਭਾਰਤੀਆਂ ਵੱਲੋਂ, ਖਾਸ ਕਰਕੇ ਸਿੱਖਾਂ ਦੇ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ।
ਹੂੰ
ਤੁਸੀਂ ਦੇਖੋ ਕਿ ਵੱਖ-ਵੱਖ ਦੇਸ਼ਾਂ ਦੀਆਂ ਫੌਜਾਂ ਦੇ ਵਿੱਚ ਨੇ ਜਿਹੜੇ ਉਹ ਸਿੱਖ ਮੌਜੂਦ ਨੇ, ਸਿੱਖ ਰੈਜੀਮੈਂਟ ਮੌਜੂਦ ਹੈ।
ਹੂੰ
ਜਦੋਂ ਕਿਸੇ ਵੀ ਦੇਸ਼ ਦੇ ਵਿੱਚ ਕੁਦਰਤੀ ਆਫਤ ਆਉਂਦੀ ਹੈ ਤਾਂ ਸਿੱਖਾਂ ਨੂੰ ਯਾਦ ਕੀਤਾ ਜਾਂਦਾ ਹੈ ਕਿ ਸਿੱਖ ਉੱਥੇ ਜਾ ਕੇ ਮੁੜ ਵਸੇਵਾ ਕਰਦੇ ਨੇ, ਲੰਗਰ ਲਾਉਂਦੇ ਨੇ। ਲੇਕਿਨ ਇੱਕ ਪਾਸੇ ਇਸ ਤਰ੍ਹਾਂ ਦੇ ਵਿਤਕਰੇ ਨੇ ਜਿਹੜੇ ਉਹ ਸਿੱਖਾਂ ਨਾਲ ਹੋ ਰਹੇ ਨੇ। ਹਾਲਾਂਕਿ ਯੂਕੇ ਦਾ ਉਹ ਦੇਸ਼ ਆ ਜਿੱਥੇ ਸਿੱਖ ਨਗਰ ਕੀਰਤਨ ਵੀ ਕਰਦੇ ਨੇ।
ਹੂੰ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਯੂਕੇ ਦੇ ਵਿੱਚ ਇੱਕ ਵੀਹ ਸਾਲ ਦੀ ਸਿੱਖ ਲੜਕੀ ਦੇ ਨਾਲ ਜਬਰ ਜਨਾਹ ਦੀ ਘਟਨਾ ਸਾਹਮਣੇ ਆਈ ਹੈ, ਗੈਂਗ ਰੇਪ ਦੀ ਘਟਨਾ ਸਾਹਮਣੇ ਆਈ ਹੈ। ਇਸ ਮਸਲੇ ਤੇ ਚਰਚਾ ਕਰਾਂਗੇ, ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਇੱਕ ਪਾਸੇ ਵੱਡੇ ਪੱਧਰ ਤੇ ਨਸਲੀ ਵਿਤਕਰੇ ਦਾ ਸ਼ਿਕਾਰ ਭਾਰਤੀਆਂ ਨੂੰ ਬਣਾਇਆ ਜਾ ਰਿਹਾ ਹੈ, ਤਾਂ ਹੁਣ ਇਹ ਇੱਕ ਦੁਖਦਾਈ ਖਬਰ ਆ ਜਿਹੜੀ ਉਹ ਯੂਕੇ ਤੋਂ ਸਾਹਮਣੇ ਆਈ ਹੈ।
ਹੂੰ ਤਾਂ ਬਿਲਕੁਲ ਬਲਵਿੰਦਰ, ਇਹ ਪਹਿਲੀ ਘਟਨਾ ਨਹੀਂ ਇਹ, ਹਾਲਾਂਕਿ ਚਲੋ ਯੂਕੇ ਦੇ ਵਿੱਚ ਵੀ ਬਹੁਤ ਵਾਰ ਘਟਨਾਵਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਤੇ ਨਾਲ ਨਾਲ ਬਹੁਤ ਸਾਰੇ ਹੋਰ ਮੁਲਕਾਂ, ਜਿਹੜਾ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਦੇ ਬਜ਼ੁਰਗਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਦੀ ਜਿਹੜਾ ਸਿੱਖਾਂ ਦੀ ਖਾਸ ਤੌਰ ਤੇ ਇੱਕ ਪਿੱਛੇ ਜੇ ਘਟਨਾ ਸਾਹਮਣੇ ਆਈ ਸੀ ਕਿ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਜਿਹੜਾ ਕੁਝ ਸਿੱਖ ਬਜ਼ੁਰਗ ਸੀ ਉਹਨਾਂ ਦੀ ਪੱਗ ਦੀ ਜਿਹੜੀ ਬੇਅਦਬੀ ਤੱਕ ਕੀਤੀ ਜਾਂਦੀ ਹੈ। ਪਰ ਹੁਣ ਇੱਕ ਵਾਰ ਫਿਰ ਤਾਜ਼ਾ ਮਾਮਲਾ ਸਾਹਮਣੇ ਆ ਗਿਆ। ਪਰ ਵੱਡਾ ਸਵਾਲ ਤਾਂ ਇਹ ਹੈ ਕਿ ਇਹਨਾਂ ਮਾਮਲਿਆਂ ਨੂੰ ਜਿਹੜਾ ਕੰਟਰੋਲ ਕੌਣ ਕਰੇਗਾ? ਇਹ ਮਾਮਲੇ ਇਹ ਤਾਂ ਲੜੀਵਾਰ ਚੱਲ ਰਹੇ ਨੇ, ਜਿਸ ਤਰੀਕੇ ਕੋਈ ਆਮ ਕੋਈ ਲੜੀਵਾਰ ਪ੍ਰੋਗਰਾਮ ਚੱਲ ਰਿਹਾ ਹੁੰਦਾ, ਇਸ ਤਰੀਕੇ ਦਾ ਇਹ ਮਾਮਲੇ ਚੱਲ ਰਹੇ ਨੇ ਕਿ ਇਹਨਾਂ ਦੇ ਉੱਪਰ ਕਿਸੇ ਤਰੀਕੇ ਦਾ ਜਾਂ ਤਾਂ ਕੰਟਰੋਲ ਨਹੀਂ ਪੈ ਰਿਹਾ। ਇਹ ਆਖਰ ਦੇ ਵਿੱਚ ਇਹ ਮਾਮਲੇ ਵੱਧ ਕਿਉਂ ਰਹੇ ਨੇ? ਇਹਨਾਂ ਲੋਕਾਂ ਦੇ ਵਿੱਚ ਜਿਹੜੇ ਇਹ ਮਾਮਲਿਆਂ ਨੂੰ ਅੰਜਾਮ ਦਿੰਦੇ ਨੇ, ਇਹਨਾਂ ਦੇ ਵਿੱਚ ਇਸੇ ਤਰੀਕੇ ਦੀ ਜਿਹੜੀ ਨਫ਼ਰਤ ਆ ਉਹ ਕੌਣ ਪੈਦਾ ਕਰ ਰਿਹਾ? ਸਰਕਾਰ ਨੂੰ ਇਸ ਦੀ ਡੂੰਘਾਈ ਤੱਕ ਉੱਥੋਂ ਦੇ ਪ੍ਰਸ਼ਾਸਨ ਨੂੰ ਜਾਣ ਦੀ ਲੋੜ ਆ। ਤਾਂ ਦਰਅਸਲ ਅੱਜ ਦੇ ਮਾਮਲੇ ਤੇ ਵੀ ਬਲਵਿੰਦਰ ਆ ਜਾਂਦੇ ਆ ਕਿ ਓਲਡ ਡਬਰੀ ਵਾਰਕ ਆ ਜਿਹੜੀ ਯੂਕੇ ਦੇ ਵਿੱਚ, ਉੱਥੇ ਮੰਗਲਵਾਰ ਨੂੰ ਇਹ ਘਟਨਾ ਵਾਪਰਦੀ ਹੈ ਕਿ ਵੀਹ ਸਾਲਾ ਇੱਕ ਸਿੱਖ ਲੜਕੀ ਦੇ ਨਾਲ ਦਿਨ ਦਿਹਾੜੇ ਤਕਰੀਬਨ ਤੜਕਸਾਰ ਸਾਢੇ ਅੱਠ ਵਜੇ ਘਟਨਾ ਵਾਪਰੀ ਹੈ ਕਿ ਉਸ ਦੇ ਨਾਲ ਪਹਿਲਾਂ ਧੱਕੇਸ਼ਾਹੀ ਕੀਤੀ ਜਾਂਦੀ ਹੈ, ਉਸ ਦੇ ਨਾਲ ਗਲਤ ਸ਼ਬਦ ਵਰਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਸ ਦਾ ਬਲਾਤਕਾਰ ਕੀਤਾ ਜਾਂਦਾ। ਤੁਸੀਂ ਦੇਖੋ ਬਲਵਿੰਦਰ, ਇਹ ਘਟਨਾ ਸਵੇਰੇ ਸਾਢੇ ਅੱਠ ਵਜੇ ਵਾਪਰੀ ਹੈ, ਕੋਈ ਰਾਤ ਨੂੰ ਘਟਨਾ ਨਹੀਂ ਵਾਪਰੀ ਕਿ ਰਾਤ ਨੂੰ ਕਿਸੇ ਲੜਕੀ ਦਾ ਜਿਹੜਾ ਬਲਾਤਕਾਰ ਕਰ ਦਿੱਤਾ ਜਾਂਦਾ। ਰਾਤ ਦੇ ਹਨੇਰੇ ਦੇ ਵਿੱਚ, ਚਿੱਟੇ ਦਿਨ ਦੇ ਵਿੱਚ ਬਲਾਤਕਾਰ ਕੀਤਾ ਗਿਆ, ਉਸ ਰੋਡ ਤੇ ਕੀਤਾ ਗਿਆ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਰੋਡ ਆ, ਉਸ ਦੇ ਬਿਲਕੁਲ ਨਜ਼ਦੀਕ ਹਾਲਾਂਕਿ ਕੀਤਾ ਜਿਹੜਾ ਖੇਤਾਂ ਦੇ ਵਿੱਚ, ਪਾਰਕ ਦੇ ਵਿੱਚ ਕੀਤਾ ਗਿਆ। ਤੁਸੀਂ ਦੇਖੋ ਕਿ ਬਿਜ਼ੀ ਰੋਡ ਆ, ਬਿਜ਼ੀ ਇਲਾਕਾ, ਕੋਈ ਸੁਨਸਾਨ ਜੰਗਲਾਂ ਦਾ ਇਲਾਕਾ ਤਾਂ ਹੈ ਨਹੀਂ ਕਿ ਜਿੱਥੇ ਰੇਪ ਹੋਇਆ। ਤੇ ਉਸ ਤੋਂ ਵੀ ਅਗਲੀ ਗੱਲ ਆ, ਜਿਹੜੇ ਲੋਕ ਕਹਿੰਦੇ ਨੇ ਕਿ ਇਹ ਮੁਲਕ ਬਹੁਤ ਜ਼ਿਆਦਾ ਸੇਫ ਨੇ, ਉਹਨਾਂ ਤੇ ਫਿਰ ਸਵਾਲ ਆ ਕਿ ਸੇਫ ਕਿੱਥੋਂ ਨੇ? ਕਿਸ ਤਰੀਕੇ ਦੀਆਂ ਨਸਲੀ ਟਿੱਪਣੀਆਂ ਦਾ ਵਾਰ-ਵਾਰ ਸਾਹਮਣਾ ਕਰਨਾ ਪੈਂਦਾ। ਤੇ ਇਸੇ ਮਾਮਲੇ ਦੇ ਵਿੱਚ ਜਿਹੜੀਆਂ ਨਸਲੀ ਟਿੱਪਣੀਆਂ ਹੋਈਆਂ ਨੇ ਤਾਂ ਉਸ ਪੀੜਤ ਲੜਕੀ ਦੇ ਅਨੁਸਾਰ ਉਸ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਪਹਿਲਾਂ ਉਸ ਨੂੰ ਉਸ ਦੀ ਜ਼ਾਤ ਪ੍ਰਤੀ, ਧਰਮ ਪ੍ਰਤੀ ਨਸਲੀ ਟਿੱਪਣੀਆਂ ਕੀਤੀਆਂ ਗਈਆਂ। ਉਹ ਕਿਹਾ ਕਿ ਮੈਨੂੰ ਹਮਲਾਵਰਾਂ ਨੇ ਇਹ ਕਿਹਾ ਕਿ ਤੁਸੀਂ ਆਪਣੇ ਦੇਸ਼ ਦੇ ਵਿੱਚ ਵਾਪਸ ਚਲੇ ਜਾਓ, ਤੁਹਾਡਾ ਇੱਥੇ ਕੋਈ ਹੱਕ ਨਹੀਂ। ਜਾਣੀ ਕਿ ਉਹ ਲੜਕੀ ਜਿਹੜਾ ਚੰਗੇ ਭਵਿੱਖ ਦਾ ਸੁਪਨਾ ਸੋਚ ਕੇ ਮਾਪਿਆਂ ਦੇ ਪਿੱਛੇ ਬਹੁਤ ਸਾਰੇ ਪੈਸੇ ਲਗਾ ਕੇ ਗਈ ਹੋਵੇਗੀ ਪਰ ਉੱਥੇ ਜਾ ਕੇ ਉਹਨੂੰ ਇਹ ਸੁਣਨਾ ਪੈ ਜਾਂਦਾ ਕਿ ਤੁਹਾਡਾ ਇੱਥੇ ਕੋਈ ਹੱਕ ਨਹੀਂ, ਤੁਸੀਂ ਆਪਣੇ ਮੁਲਕ ਦੇ ਵਿੱਚ ਵਾਪਸ ਚਲੇ ਜਾਓ।
ਜੀ,
ਹਾਲਾਂਕਿ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਜਿਨਸੀ ਹਿੰਸਾ ਅਤੇ ਨਸਲੀ ਜਿਹੜੇ ਦੋਵੇਂ ਨਸਲੀ ਘਿਰਣਾ ਦੇ ਜਿਹੜੇ ਦੋਵੇਂ ਅਪਰਾਧਾਂ ਤਹਿਤ ਜਾਂਚ ਸ਼ੁਰੂ ਕਰ ਦਿੱਤੀ ਆ।
ਜੀ
ਹਾਲਾਂਕਿ ਇਸ ਤੋਂ ਬਾਅਦ ਜਿਹੜਾ ਸਥਾਨਕ ਸਿੱਖ ਭਾਈਚਾਰਾ, ਭਾਰਤੀ ਭਾਈਚਾਰੇ ਦੇ ਲੋਕ ਨੇ ਭਾਰਤੀ ਮੂਲ ਦੇ, ਉਹਨਾਂ ਨੇ ਜਿਹੜਾ ਖੁੱਲੇ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਿਆ ਕੀਤੀ ਆ। ਪਰ ਨਿੰਦਾ ਤਾਂ ਹਰ ਘਟਨਾ ਤੋਂ ਬਾਅਦ ਹੁੰਦੀ ਆ, ਇਨਸਾਫ ਕਦੋਂ ਮਿਲੇਗਾ? ਇਨਸਾਫ ਹਾਲਾਂਕਿ ਇਸ ਘਟਨਾ ਦਾ ਮਿਲ ਵੀ ਜਾਵੇਗਾ, ਪਰ ਇਹ ਘਟਨਾ ਦੀ ਜਿਹੜੀ ਘਟਨਾਵਾਂ ਦੀ ਲੜੀ ਕਦੋਂ ਟੁੱਟੇਗੀ, ਕਦੋਂ ਇਹ ਘਟਨਾਵਾਂ ਰੁਕਣ ਦਾ ਨਾਮ ਲੈਣਗੀਆਂ? ਤੇ ਹੁਣ ਤੱਕ ਦੀ ਜਿਹੜੀ ਸ਼ੁਰੂਆਤੀ ਜਾਂਚ ਦੇ ਵਿੱਚ ਬਲਵਿੰਦਰ ਇਹ ਵੀ ਪਤਾ ਲੱਗਿਆ ਕਿ ਹਮਲੇ ਦੇ ਵਿੱਚ ਦੋ ਸਥਾਨਕ ਜਿਹੜੇ ਲੋਕ ਨੇ ਯੂਕੇ ਦੇ ਨਾਲ ਸੰਬੰਧਿਤ ਨੇ, ਜਿਹੜਾ ਕਿ ਇੱਕ ਇੱਕ ਭਾਰੀ ਜਿਹਾ ਜਿਹੜਾ ਕਿ ਭਾਰੀ ਸਰੀਰ ਦੀ ਬਣਤਰ ਵਾਲਾ ਤੇ ਦੂਜਾ ਜਿਹੜਾ ਕੁਝ ਹਲਕੇ ਸਰੀਰ ਵਾਲਾ। ਹਾਲਾਂਕਿ ਉਸ ਦੀ ਜਿਹੜੀ ਜਾਂਚ ਪੜਤਾਲ ਆ ਕੀਤੀ ਜਾ ਰਹੀ ਆ, ਪਰ ਸਵਾਲ ਤਾਂ ਇਹ ਆ ਕਿ ਘਟਨਾਵਾਂ ਰੁਕਣਗੀਆਂ ਕੌਣ, ਇਹਨਾਂ ਦੇ ਪਿੱਛੇ ਜ਼ਿੰਮੇਵਾਰ ਕੌਣ ਆ ਬਲਵਿੰਦਰ?
ਜੀ ਤਾਂ ਇੱਕ ਪਾਸੇ ਆਪਾਂ ਦੇਖੀਏ, ਪਹਿਲਾਂ ਵੀ ਸਿੱਖਾਂ ਨਾਲ ਵੱਡੇ ਪੱਧਰ ਤੇ ਵਿਤਕਰੇ ਹੋਏ ਨੇ, ਵਿਦੇਸ਼ਾਂ ਵਿੱਚ ਧਰਮ ਨੂੰ ਲੈ ਕੇ ਉਹਨਾਂ ਨਾਲ ਵਿਤਕਰੇ ਹੋਏ ਨੇ, ਕਦੇ ਏਅਰਪੋਰਟ ਤੇ ਦਸਤਾਰ ਲਹਾ ਦਿੱਤੀ ਜਾਂਦੀ ਹੈ, ਕਦੇ ਕਕਾਰਾਂ ਨੂੰ ਲੈ ਕੇ ਵਿਤਕਰੇ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਕਦੇ ਡਿਊਟੀ ਕਰ ਰਹੇ ਸਿੱਖਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ।
ਹੂੰ
ਲੇਕਿਨ ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਕਦੇ ਵੀ ਸਾਹਮਣੇ ਨਹੀਂ ਆਇਆ ਕਿ ਨਸ ਨਸਲੀ ਵਿਤਕਰੇ ਦੌਰਾਨ ਰੇਪ ਤੱਕ ਕਰ ਦਿੱਤਾ ਗਿਆ ਹੋਵੇ, ਦਰਿੰਦਗੀ ਦੀਆਂ ਹੱਦਾਂ ਨੇ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਹੋਣ।
ਹੂੰ ਤਾਂ ਬਿਲਕੁਲ ਬਲਵਿੰਦਰ, ਇਹ ਬਹੁਤ ਵੱਖਰਾ ਅਤੇ ਇੱਕ ਕਹਿ ਦਈਏ ਕਿ ਜਿਹੜਾ ਇੱਕ ਸੰਜੀਦਾ ਮਸਲਾ ਕਿ ਕਿਸ ਤਰੀਕੇ ਦੇ ਨਾਲ ਕਿ ਲੋਕਾਂ ਦੇ ਵਿੱਚ, ਉਹਨਾਂ ਦੇ ਵਿੱਚ ਨਫ਼ਰਤ ਇਸ ਕਦਰ ਭਰੀ ਕਿਵੇਂ, ਉਸ ਦੇ ਪਿੱਛੇ ਜ਼ਿੰਮੇਵਾਰ ਕੌਣ ਆ, ਕੀ ਉੱਥੋਂ ਦੇ ਉਸ ਤੇ ਉੱਥੋਂ ਦੇ ਲੋਕਾਂ ਦੇ ਵਿੱਚ ਇਸ ਵਕਤ ਮਾਹੌਲ ਇਸ ਤਰੀਕੇ ਦਾ ਬਣ ਚੁੱਕਿਆ ਕਿ ਉਹ ਇੰਨੀ ਜ਼ਿਆਦਾ ਨਫ਼ਰਤ ਕਰਦੇ ਨੇ?
ਜੀ ਜੀ
ਤਾਂ ਬਹੁਤ ਵੱਡਾ ਸਵਾਲ ਆ ਨਾ ਕਿ ਚਲੋ ਹਾਲਾਂਕਿ ਜੇਕਰ ਉਹਨਾਂ ਨੂੰ ਸਜ਼ਾ ਮਿਲਣੀ ਹੈ ਕਿ ਜੋ ਬਲਾਤਕਾਰ ਕੀਤਾ ਉਹ ਸਜ਼ਾ ਮਿਲਣੀ ਆ, ਉਹ ਮਿਲਣੀ ਬਣਦੀ ਵੀ ਹੈ ਕਿ ਇੱਕ ਲੜਕੀ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਕੀਤੀ ਗਈ ਆ, ਪਰ ਉਸ ਤੋਂ ਪਹਿਲਾਂ ਜਿਹੜੇ ਸ਼ਬਦ ਬੋਲੇ ਗਏ ਨੇ ਉਹ ਸ਼ਬਦਾਂ ਦੇ ਵਿੱਚ ਵੀ ਬਲਵਿੰਦਰ ਬਹੁਤ ਸਾਰੀਆਂ ਗੱਲਾਂ ਨੇ।
ਜੀ ਜੀ
ਉਹ ਕਹਿੰਦੇ ਨੇ ਕਿ ਤੁਸੀਂ ਆਪਣੇ ਮੁਲਕ ਚਲੇ ਜਾਓ, ਤੁਹਾਡਾ ਇੱਥੇ ਕੋਈ ਹੱਕ ਨਹੀਂ, ਜਾਣੀ ਕਿ ਉਹ ਲੋਕ ਜਿਹੜੇ ਉੱਥੇ ਭਵਿੱਖ ਖਾਤਰ ਗਏ ਨੇ ਉਹਨਾਂ ਨੂੰ ਉੱਥੇ ਵੀ ਬੇਗਾਨੇ ਸਮਝਿਆ ਜਾਂਦਾ। ਤੁਸੀਂ ਦੇਖੋ ਕਿ ਖਾਸ ਕਰਕੇ ਭਾਰਤੀ ਮੂਲ ਦੇ ਲੋਕਾਂ ਦੇ ਨਾਲ ਯੂਕੇ ਦੇ ਵਿੱਚ ਅਤੇ ਨਾਲ ਹੋਰ ਦੱਖਣੀ ਏਸ਼ੀਆਈ ਭਾਈਚਾਰਿਆਂ ਨੂੰ ਜਿਹੜਾ ਨਸਲੀ ਹਿੰਸਾ ਦਾ ਜਿਹੜਾ ਸਾਹਮਣਾ ਬਹੁਤ ਵਾਰ ਕਰਨਾ ਪੈ ਚੁੱਕਿਆ।
ਜੀ
ਇਸ ਦੀਆਂ ਮੈਂ ਤੁਹਾਨੂੰ ਕੁਝ ਐਗਜ਼ਾਮਪਲਸ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਦਿੰਦਾ ਕਿ ਵਾਰ-ਵਾਰ ਇਹ ਜਿਹੜਾ ਦੋ ਹਜ਼ਾਰ ਨੌ ਦੀਆਂ ਘਟਨਾਵਾਂ ਤੋਂ ਲੈ ਕੇ ਹੁਣ ਤੱਕ ਦਾ ਤੁਸੀਂ ਦੇਖੋ ਕਿ ਤਕਰੀਬਨ ਸੋਲਾਂ ਸਾਲਾਂ ਦੇ ਸਫ਼ਰ ਦੌਰਾਨ ਬਹੁਤ ਵਾਰ ਘਟਨਾਵਾਂ ਵਾਪਰ ਗਈਆਂ।
ਜੀ ਜੀ
ਕਦੇ ਗੁਰਦੁਆਰਿਆਂ ਦੀਆਂ ਕੰਧਾਂ ਦੇ ਉੱਪਰ ਕੁਝ ਅਜਿਹੇ ਨਾਅਰੇ ਲਿਖ ਦਿੱਤੇ ਜਾਂਦੇ ਨੇ, ਕਦੇ ਜਿਹੜਾ ਟੈਕਸੀ ਡਰਾਈਵਰ ਨੂੰ ਪੈਸੇ ਨਹੀਂ ਦਿੱਤੇ ਜਾਂਦੇ।
ਜੀ
ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਕਿ ਕਿਸ ਤਰੀਕੇ ਲੋਕਾਂ ਨੂੰ ਜਿਹੜਾ ਉੱਥੇ ਨਸਲੀ ਜਿਹੜਾ ਜੋ ਹਮਲਿਆਂ ਨੇ ਉਹਨਾਂ ਦਾ ਸ਼ਿਕਾਰ ਹੋਣਾ ਪੈਂਦਾ।
ਜੀ
ਤਾਂ ਦੋ ਹਜ਼ਾਰ ਇੱਕ ਨੌ ਦੀ ਘਟਨਾ ਬਲਵਿੰਦਰ, ਬਰਮਿੰਘਮ ਅਤੇ ਵੋਲਵਰਹੈਂਪਟਨ ਦੇ ਇਲਾਕਿਆਂ ਦੇ ਵਿੱਚ ਸਿੱਖ ਨੌਜਵਾਨਾਂ ਤੇ ਕੁਝ ਗਰੁੱਪਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਉਸ ਤੋਂ ਵੀ ਅਗਲੀ ਗੱਲ, ਉਹਨਾਂ ਨੇ ਟਰਬਨ ਵਾਲੇ ਕਹਿ ਕੇ ਉਹਨਾਂ ਨੂੰ ਗਾਲਾਂ ਕੱਢੀਆਂ, ਜਾਣੀ ਕਿ ਪੱਗ ਸਿਰ ਦਾ ਤਾਜ ਹੁੰਦੀ ਆ, ਸਿੱਖ ਕੌਮ ਦੇ ਵਿੱਚ ਵੱਡਾ ਸਤਿਕਾਰ ਆ ਪੱਗ ਦਾ, ਤੇ ਉਸ ਨੂੰ ਜਿਹੜਾ ਜਿਹੜਾ ਟਰਬਨ ਵਾਲੇ ਕਹਿ ਕੇ ਉਹਨਾਂ ਨੇ ਗਾਲਾਂ ਕੱਢੀਆਂ।
ਜੀ ਜੀ
ਤੇ ਉਸ ਤੋਂ ਬਾਅਦ ਫਿਰ ਕੁਝ ਕੁ ਸਾਲਾਂ ਬਾਅਦ ਵੀਹ ਸੌ ਪੰਦਰਾਂ ਦੇ ਵਿੱਚ ਯੂਕੇ ਦੇ ਲੀਡਸ ਸ਼ਹਿਰ ਦੇ ਵਿੱਚ ਬਲਵਿੰਦਰ ਇੱਕ ਗੁਰਦੁਆਰੇ ਦੀ ਕੰਧ ਦੇ ਉੱਪਰ ਨਸਲੀ ਨਾਅਰੇ ਲਿਖ ਦਿੱਤੇ ਗਏ ਤੇ ਇੱਥੋਂ ਤੱਕ ਕਿ ਸਿੱਖ ਭਾਈਚਾਰੇ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਡਰ, ਹਾਲਾਂਕਿ ਗੁੱਸਾ ਵੀ ਆਉਂਦਾ ਕਿ ਜਦੋਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਇਸ ਤਰੀਕੇ ਛੇੜਿਆ ਜਾਂਦਾ ਤੇ ਫਿਰ ਉਹਨਾਂ ਲੋਕਾਂ ਦੇ ਵਿੱਚ ਸੁਭਾਵਿਕ ਆ ਕਿ ਗੁੱਸਾ ਵੀ ਪੈਦਾ ਹੁੰਦਾ।
ਜੀ ਜੀ
ਤੇ ਉਸ ਤੋਂ ਫਿਰ ਅਗਲੇ ਕੁਝ ਸਾਲਾਂ ਬਾਅਦ ਵੀਹ ਸੌ ਅਠਾਰਾਂ ਦੇ ਵਿੱਚ ਕੈਂਟ ਦੇ ਵਿੱਚ ਇੱਕ ਸੋਲਾਂ ਸਾਲਾ ਸਿੱਖ ਵਿਦਿਆਰਥੀ ਜਦੋਂ ਸਕੂਲ ਤੋਂ ਘਰ ਆ ਰਿਹਾ ਹੁੰਦਾ ਤੇ ਉਸ ਦੇ ਉੱਪਰ ਹਮਲਾ ਕੀਤਾ ਜਾਂਦਾ ਤੇ ਉਸ ਦੀ ਜਿਹੜੀ ਦਸਤਾਰ ਆ, ਪੱਗ ਆ, ਉਹ ਖਿੱਚ ਕੇ ਸੁੱਟ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਅਗਲੀ ਗੱਲ ਉਸ ਨੂੰ ਟੈਰਰਿਸਟ ਆਖਿਆ ਜਾਂਦਾ।
ਜੀ ਜੀ
ਬਲਵਿੰਦਰ ਦੇਖੋ ਕਿ ਇਹ ਜਿਹੜੇ ਦੋ ਗੱਲਾਂ ਨੇ, ਇੱਕ ਤਾਂ ਉਸ ਦੀ ਜਿਹੜਾ ਪੱਗ ਉਤਾਰੀ ਗਈ, ਉਸ ਦਾ ਜਿਹੜਾ ਪੱਗ ਦਾ ਸਤਿਕਾਰ ਉਸਦੇ ਮਨ ਦੇ ਵਿੱਚ ਉਸਦੇ ਧਰਮ ਪ੍ਰਤੀ ਕਿੰਨਾ ਹੋਣਾ, ਉਹ ਮਾਨ ਸਨਮਾਨ ਕਰਦਾ ਹੋਣਾ।
ਜੀ ਜੀ
ਛੋਟਾ ਬੱਚਾ ਸੀ ਅਜੇ ਸੋਲਾਂ ਸਾਲਾਂ ਦਾ। ਤੇ ਉਸ ਤੋਂ ਅਗਲੀ ਗੱਲ, ਉਸ ਨੂੰ ਜਿਹੜਾ ਟੈਰਰਿਸਟ ਵੀ ਆਖਿਆ ਗਿਆ, ਜਾਣੀ ਕਿ ਅੱਤਵਾਦੀ ਆਖਿਆ ਗਿਆ। ਕਿ ਜੇਕਰ ਕੋਈ ਆਪਣੇ ਧਰਮ ਦੇ ਵਿੱਚ ਰਹਿਣਾ ਚਾਹੁੰਦਾ ਉਹ ਅੱਤਵਾਦੀ ਹੈ? ਬਹੁਤ ਵੱਡੇ ਸਵਾਲ ਨੇ ਕਿ ਇਹਨਾਂ ਕੇਸਾਂ ਨੂੰ ਜਿਹੜਾ ਉਸ ਤਰੀਕੇ ਉਭਾਰ ਕੇ ਜਿਹੜਾ ਇਹਨਾਂ ਨੂੰ ਉਸ ਤਰੀਕੇ ਉਭਾਰ ਕੇ ਜਿਹੜਾ ਉਹਨਾਂ ਲੋਕਾਂ ਪ੍ਰਤੀ ਜਿਹੜਾ ਉਹਨਾਂ ਇਨਸਾਫ ਜੇ ਮਿਲਿਆ ਹੁੰਦਾ ਤੇ ਅੱਜ ਮੈਨੂੰ ਲੱਗਦਾ ਕਿ ਜਿਹੜੀ ਵੀਹ ਸਾਲਾ ਲੜਕੀ ਦੇ ਨਾਲ ਅੱਜ ਰੇਪ ਵਰਗੀ ਘਟਨਾ ਵਾਪਰੀ ਆ, ਬਲਾਤਕਾਰ ਦੀ, ਮੈਨੂੰ ਲੱਗਦਾ ਜੇ ਇਹ ਨਾ ਹੁੰਦੀ ਤਾਂ।
ਜੀ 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 ਤਾਂ ਇੱਥੇ ਜੀ
ਉਸ ਤੋਂ ਅੱਗੇ ਇੱਕ ਬਲਵਿੰਦਰ ਹੋਰ ਆਵੇ ਕਿ ਕੋਵਿਡ ਉੱਨੀ ਦੇ ਵਿੱਚ ਮਹਾਮਾਰੀ ਦੌਰਾਨ ਯੂਕੇ ਦੇ ਵਿੱਚ ਏਸ਼ੀਆਈ ਮੂਲ ਦੇ ਲੋਕਾਂ ਖਿਲਾਫ ਨਸਲੀ ਹਮਲਿਆਂ ਦੇ ਵਿੱਚ ਵਾਧਾ ਹੋਇਆ। ਤਾਂ ਤੁਸੀਂ ਦੇਖੋ ਕਿ ਸੜਕਾਂ ਦੇ ਉੱਪਰ, ਪਬਲਿਕ ਟਰਾਂਸਪੋਰਟ ਦੇ ਵਿੱਚ ਨਸਲੀ ਟਿੱਪਣੀਆਂ ਦਾ ਕਿੰਨੇ ਵੱਡੇ ਪੱਧਰ ਤੇ ਸਾਹਮਣਾ ਕਰਨਾ ਪਿਆ ਸੀ।
ਜੀ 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 ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਇਹ ਵੀ ਹੈ ਕਿ ਕੋਈ ਵੀ ਦੇਸ਼ ਹੋਵੇ, ਸਿੱਖ ਦੁਨੀਆ ਦੇ ਲਗਭਗ ਹਰ ਦੇਸ਼ 'ਚ ਨੇ। ਜਿਹੜੇ ਵੱਡੇ ਦੇਸ਼ ਨੇ ਚਾਹੇ ਛੋਟੇ ਦੇਸ਼ ਨੇ, ਇਹਨਾਂ ਦੇਸ਼ਾਂ ਦੀ ਤਰੱਕੀ ਦੇ ਵਿੱਚ ਭਾਰਤੀਆਂ ਵੱਲੋਂ, ਖਾਸ ਕਰਕੇ ਸਿੱਖਾਂ ਦੇ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ।
ਹੂੰ
ਤੁਸੀਂ ਦੇਖੋ ਕਿ ਵੱਖ-ਵੱਖ ਦੇਸ਼ਾਂ ਦੀਆਂ ਫੌਜਾਂ ਦੇ ਵਿੱਚ ਨੇ ਜਿਹੜੇ ਉਹ ਸਿੱਖ ਮੌਜੂਦ ਨੇ, ਸਿੱਖ ਰੈਜੀਮੈਂਟ ਮੌਜੂਦ ਹੈ।
ਹੂੰ
ਦੂਜੇ ਪਾਸੇ ਅੰਗਰੇਜ਼ਾਂ ਨੇ ਲੰਮਾ ਸਮਾਂ ਭਾਰਤ ਉੱਤੇ ਰਾਜ ਕੀਤਾ ਹੈ, ਤਾਂ ਜਦੋਂ ਸਾਰਾਗੜ੍ਹੀ ਦੀ ਲੜਾਈ ਹੋਈ ਸੀ, ਜਿਸ ਨੂੰ ਆਪਾਂ ਪਿਛਲੇ ਦਿਨੀ ਮਨਾ ਕੇ ਹਟੇ ਹਾਂ, ਤਾਂ ਉਸ ਦੇ ਵਿੱਚ ਇੱਕੀ ਸਿੱਖ ਨੇ ਜਿਹੜੇ ਜਿਹੜੇ ਕਿ ਅੰਗਰੇਜ਼ ਹਕੂਮਤ ਵਾਸਤੇ ਕੰਮ ਕਰਦੇ ਸੀ, ਤਾਂ ਉਦੋਂ ਉਹਨਾਂ ਨੇ ਅਫਗਾਨਾਂ ਦੇ ਨਾਲ ਟਾਕਰਾ ਕੀਤਾ ਅਤੇ ਇੱਕ ਬੇਹਿਸਾਬ ਬਹਾਦਰੀ ਦਿਖਾਈ ਜਿਹੜੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ।
ਹੂੰ ਹੂੰ
ਤਾਂ ਇੱਕ ਪਾਸੇ ਜਿਸ ਦੇ ਨਾਲ ਵੀ ਚਲੋ ਸਿੱਖ ਜੁੜਦੇ ਨੇ, ਤਾਂ ਉਹਨਾਂ ਵਾਸਤੇ ਉਹ ਆਪਣੀ ਜਾਨ ਦਾਅ 'ਤੇ ਲਾ ਕੇ ਕੰਮ ਕਰਦੇ ਨੇ, ਉਹਨਾਂ ਦੇ ਮਾਨ ਸਨਮਾਨ ਵਾਸਤੇ, ਉਹਨਾਂ ਦੀ ਰੱਖਿਆ ਵਾਸਤੇ।
ਹੂੰ ਹੂੰ
ਇੱਕ ਪਾਸੇ ਜਦੋਂ ਕਿਸੇ ਵੀ ਦੇਸ਼ ਦੇ ਵਿੱਚ ਕੁਦਰਤੀ ਆਫਤ ਆਉਂਦੀ ਹੈ ਤਾਂ ਸਿੱਖਾਂ ਨੂੰ ਯਾਦ ਕੀਤਾ ਜਾਂਦਾ ਹੈ ਕਿ ਸਿੱਖ ਉੱਥੇ ਜਾ ਕੇ ਮੁੜ ਵਸੇਵਾ ਕਰਦੇ ਨੇ, ਲੰਗਰ ਲਾਉਂਦੇ ਨੇ, ਬੇਸਹਾਰਾ ਲੋਕਾਂ ਨੂੰ ਸਹਾਰਾ ਦਿੰਦੇ ਨੇ। ਲੇਕਿਨ ਇੱਕ ਪਾਸੇ ਇਸ ਤਰ੍ਹਾਂ ਦੇ ਵਿਤਕਰੇ ਨੇ ਜਿਹੜੇ ਉਹ ਸਿੱਖਾਂ ਨਾਲ ਹੋ ਰਹੇ ਨੇ। ਹਾਲਾਂਕਿ ਯੂਕੇ ਦਾ ਉਹ ਦੇਸ਼ ਆ ਜਿੱਥੇ ਸਿੱਖ ਨਗਰ ਕੀਰਤਨ ਵੀ ਕਰਦੇ ਨੇ, ਉੱਥੋਂ ਦੇ ਲੋਕ ਸਿੱਖਾਂ ਨੂੰ ਜਾਣਦੇ ਵੀ ਨੇ, ਉੱਥੋਂ ਦੇ ਸਿੱਖ ਜਿਹੜੇ ਪਾਰਲੀਮੈਂਟ ਮੈਂਬਰ ਵੀ ਰਹਿ ਚੁੱਕੇ ਨੇ, ਫਿਰ ਵੀ ਉੱਥੇ ਸਿੱਖਾਂ ਨਾਲ ਵਿਤਕਰਾ ਹੋਣਾ ਵਾਕਈ ਇੱਕ ਗੰਭੀਰ ਚਿੰਤਾ ਵਾਲੀ ਗੱਲ ਹੈ।
ਹੂੰ ਹੂੰ
ਤਾਂ ਦੇਖਣਾ ਹੋਵੇਗਾ ਕਿ ਉੱਥੋਂ ਦੇ ਜਿਹੜੇ ਸਿੱਖ ਲੀਡਰਸ਼ਿਪ ਆ ਉਹ ਇਸ ਮਸਲੇ ਨੂੰ ਕਿਵੇਂ ਚੁੱਕਦੀ ਹੈ, ਤਾਂ ਜੋ ਭਵਿੱਖ ਦੇ ਵਿੱਚ ਅਜਿਹੀ ਕੋਈ ਮੰਦਭਾਗੀ ਘਟਨਾ ਨਾ ਵਾਪਰ ਸਕੇ।
ਹੂੰ ਹੂੰ ਤਾਂ ਬਲਵਿੰਦਰ, ਤੁਸੀਂ ਬਿਲਕੁਲ ਇਹ ਗੱਲ ਕਰੀ ਆ ਕਿ ਜਿਹੜੀ ਉੱਥੋਂ ਦੀ ਸਿੱਖ ਲੀਡਰਸ਼ਿਪ ਆ ਉਹ ਇਸ ਮਸਲੇ ਨੂੰ ਕਿਸ ਤਰੀਕੇ ਚੁੱਕਦੀ ਆ।
ਜੀ
ਤਾਂ ਉੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਹੜੇ ਉੱਥੇ ਜਿਹੜੀ ਸਿੱਖ ਫੈਡਰੇਸ਼ਨ ਆ ਉਸਦੇ ਮੁੱਖ ਜਿਹੜੇ ਕਾਰਜਕਾਰੀ ਨੇ ਦਵਿੰਦਰਜੀਤ ਸਿੰਘ, ਉਹਨਾਂ ਦੇ ਵੱਲੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਇਸ ਮਸਲੇ ਦੀ ਖੁੱਲ੍ਹ ਕੇ ਨਿੰਦਾ ਕੀਤੀ ਜਾਵੇ, ਤੇ ਨਾਲ ਉਹਨਾਂ ਨੇ ਵੀ ਕਿਹਾ ਕਿ ਜਿੰਨੇ ਵੀ ਸਿੱਖ ਯੂਕੇ ਦੇ ਵਿੱਚ ਰਹਿੰਦੇ ਨੇ ਉਹ ਚੌਕਸ ਰਹਿਣ।
ਜੀ ਜੀ
ਉਹ ਕਹਿੰਦੇ ਕਿ ਦੇਖੋ ਕਿ ਇੱਕ ਵਿਅਸਤ ਸੜਕ ਦੇ ਉੱਪਰ ਇਸ ਤਰੀਕੇ ਦੇ ਨਾਲ ਹਾਦਸਾ ਵਾਪਰਿਆ, ਪਰ ਉਸ ਤੋਂ ਵੀ ਅਗਲੀ ਗੱਲ, ਇਸ ਵਕਤ ਤੱਕ ਬਲਵਿੰਦਰ ਕਿਸੇ ਵੀ ਸਿਆਸਤਦਾਨ ਨੇ ਖੁੱਲੇ ਸ਼ਬਦਾਂ ਦੇ ਵਿੱਚ ਉੱਥੇ ਇਸ ਦੀ ਨਿੰਦਿਆ ਨਹੀਂ ਕੀਤੀ।
ਜੀ
ਹਾਲਾਂਕਿ ਜਿਹੜੇ ਦਵਿੰਦਰਜੀਤ ਸਿੰਘ ਨੇ ਉਹਨਾਂ ਨੇ ਕਿਹਾ ਕਿ ਇਸ ਦੀ ਜਿਹੜੀ ਜਾਂਚ ਵੀ ਹੋਣੀ ਚਾਹੀਦੀ ਆ, ਸਾਰੀ ਜਿਹੜੀ ਖੁੱਲੇ ਤਰੀਕੇ ਨਾਲ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਜਾਂਚ ਕਦੋਂ ਹੋਵੇਗੀ।
ਜੀ
ਪਰ ਇਸ ਦੇ ਨਾਲ ਮੈਂ ਇੱਕ ਤੁਹਾਨੂੰ ਹੋਰ ਜਾਣਕਾਰੀ ਸਾਂਝੀ ਕਰਦਾ ਕਿ ਲੰਡਨ ਅਤੇ ਮੈਨਚੈਸਟਰ ਦੇ ਵਿੱਚ ਵੀਹ ਸੌ ਤੇਈ ਦੌਰਾਨ ਕਈ ਦੱਖਣੀ ਏਸ਼ੀਆਈ ਟੈਕਸੀ ਡਰਾਈਵਰਾਂ ਨੇ ਸ਼ਿਕਾਇਤ ਕੀਤੀ ਸੀ ਕਿ ਯਾਤਰੀਆਂ ਦੇ ਵੱਲੋਂ ਉਹਨਾਂ ਨੂੰ ਨਸਲੀ ਗਾਲਾਂ ਕੱਢੀਆਂ ਜਾਂਦੀਆਂ ਨੇ, ਹਿੰਸਾ ਕੀਤੀ ਜਾਂਦੀ ਹੈ, ਕਿਰਾਇਆ ਨਾ ਦੇਣ ਵਰਗੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ।
ਜੀ
ਜਾਣੀ ਕਿ ਦੇਖੋ ਕਿ ਕਿਸ ਕਦਰ ਕਦੇ ਨਸਲੀ ਗਾਲਾਂ ਦਾ ਸਾਹਮਣਾ ਕਰਨਾ ਪੈਂਦਾ, ਕੁੱਟਮਾਰ ਦਾ ਸਾਹਮਣਾ ਕਰਨਾ ਪੈਂਦਾ, ਕਦੇ ਜੇ ਕੋਈ ਕਮਾਈ ਆ ਉਹ ਜਿਹੜੀ ਉਹ ਦੱਬ ਲਈ ਜਾਂਦੀ ਹੈ ਇਸ ਤਰੀਕੇ ਤੇ।
ਜੀ
ਅੱਜ ਤੱਕ ਘਟਨਾ ਇਹ ਵਾਪਰ ਗਈ ਕਿ ਇੱਕ ਸਿੱਖ ਲੜਕੀ ਦੇ ਨਾਲ ਜ਼ਬਰ ਜਨਾਹ ਕਰ ਦਿੱਤਾ ਗਿਆ।
ਜੀ
ਤਾਂ ਸਰਕਾਰਾਂ ਦੇ, ਉੱਥੋਂ ਦੇ ਪ੍ਰਸ਼ਾਸਨ ਦੇ ਅੱਗੇ ਅੱਗੇ ਬਹੁਤ ਵੱਡੇ ਸਵਾਲ ਨੇ ਕਿ ਆਖਰ ਉਹਨਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਤਰੀਕੇ ਦੀ ਨਫ਼ਰਤ ਭਰ ਕੌਣ ਰਿਹਾ, ਕੀ ਇਸ ਦੇ ਪਿੱਛੇ ਕੋਈ ਏਜੰਸੀਆਂ ਚੱਲ ਰਹੀਆਂ ਨੇ? ਬਹੁਤ ਵੱਡਾ ਸਵਾਲ ਨੇ ਬਲਵਿੰਦਰ ਇਹ।
ਜੀ ਜੀ ਤਾਂ ਅੰਤ 'ਚ ਇਹੀ ਕਹਿਣਾ ਚਾਹਾਂਗੇ ਕਿ ਇੱਕ ਪਾਸੇ ਇਹਨਾਂ ਦੇਸ਼ਾਂ ਦੀ ਡਿਵੈਲਪਮੈਂਟ ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿਕਾਸ ਵਿੱਚ ਸਿੱਖ ਵੱਡਾ ਯੋਗਦਾਨ ਪਾ ਰਹੇ ਨੇ, ਪ੍ਰਵਾਸੀ ਭਾਰਤੀ ਵੱਡਾ ਯੋਗਦਾਨ ਪਾ ਰਹੇ ਨੇ, ਉੱਥੇ ਹੀ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਸੁਰੱਖਿਆ ਇਹਨਾਂ ਦੇਸ਼ਾਂ ਵਿੱਚ ਕਾਫੀ ਮੈਟਰ ਕਰਦੀ ਹੈ। ਵੱਡੇ ਪੱਧਰ ਤੇ ਸਿਰ ਉੱਤੇ ਦਸਤਾਰ ਸਜਾਉਣ ਕਰਕੇ ਜਾਂ ਫਿਰ ਭਾਰਤੀ ਹੋਣ ਕਰਕੇ ਬਹੁਤ ਸਾਰੇ ਲੋਕਾਂ ਨੂੰ ਨਸਲੀ ਵਿਤਕਰੇ ਦਾ ਸਾਹਮਣਾ ਕਰਨਾ ਪਿਆ ਹੈ। ਤਾਂ ਇਸ ਵਾਲੀ ਘਟਨਾ ਦੇ ਵਿੱਚ ਤਾਂ ਸਾਰੀਆਂ ਹੱਦਾਂ ਨੇ ਜਿਹੜੀਆਂ ਉਹ ਪਾਰ ਹੋ ਗਈਆਂ ਨੇ, ਭਾਵੇਂ ਸਿੱਖ ਲੀਡਰਸ਼ਿਪ ਉੱਥੇ ਦੀ ਹੋਵੇ ਜਾਂ ਫਿਰ ਉੱਥੋਂ ਦੇ ਹੋਰ ਰਾਜਨੀਤਿਕ ਲੀਡਰ ਹੋਣ, ਉਹਨਾਂ ਨੂੰ ਖੁੱਲ੍ਹ ਕੇ ਇਸ ਮਸਲੇ ਉੱਤੇ ਬੋਲਣਾ ਚਾਹੀਦਾ ਹੈ ਅਤੇ ਇੰਨੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਭਵਿੱਖ ਵਿੱਚ ਕਿਸੇ ਨੂੰ ਇਸ ਤਰ੍ਹਾਂ ਦੀ ਅਣਹੋਣੀ ਦਾ ਸ਼ਿਕਾਰ ਨਾ ਹੋਣਾ ਪਵੇ। ਤਾਂ ਦੇਖਣਾ ਹੋਵੇਗਾ ਕਿ ਯੂਕੇ ਦੀ ਸਰਕਾਰ ਇਸ ਮਸਲੇ ਨੂੰ ਲੈ ਕੇ ਕੀ ਕਦਮ ਚੁੱਕਦੀ ਹੈ।